ਹਾਂਜੀ ਮਿੱਤਰ ਪਿਆਰਿਓ, ਆਸਟ੍ਰੇਲੀਆ ਦੇ ਰੀਜਨਲ ਏਰੀਏ 'ਚ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹਾਂ। ਅੱਜ ਵਿਖਾਉਂਦੇ ਹਾਂ ਜੀ ਤੁਹਾਨੂੰ ਬੱਗੀਆਂ ਗੋਰਿਆਂ ਦੇ ਯੂਜ਼ ਜਿਹੜੇ ਇਹ ਕਰਦੇ ਸੀਗੇ ਪੁਰਾਣੇ ਟਾਈਮ 'ਚ। ਲਾ ਲਓ ਵੀ ਕਣਕ ਢੋਣ ਨੂੰ ਇਹ ਯੂਜ਼ ਹੁੰਦੀ ਸੀ ਬੱਗੀ। ਇੱਕ ਸਬਬ ਆ ਛੋਟਾ ਜਿਹਾ, ਉਹਦੇ 'ਚ ਸਬਬ ਦੇ ਸੈਂਟਰ 'ਚ ਇਹਨਾਂ ਨੇ ਬੱਗੀ ਲਾਈ ਆ। ਇਹਦੇ 'ਚ ਇਹਨਾਂ ਨੇ ਇਹਦੀ ਡਿਟੇਲ ਦਿੱਤੀ ਪੂਰੀ। ਬਟ ਮੇਨ ਵੀਡੀਓ ਬਣਾਉਣ ਦਾ ਕਾਰਨ ਇਹ ਸੀਗਾ ਵੀ ਬੱਗੀ ਉਸ ਟਾਈਮ 'ਚ ਵੀ ਇਹਨਾਂ ਨੇ ਪੂਰੀ ਤਕਨੀਕ ਨਾਲ ਵਧੀਆ ਕਰਕੇ ਬਣਾਈ ਸੀ। ਵਿਖਾਉਣਾ ਮੈਂ ਤੁਹਾਨੂੰ ਵੀ ਆਹ ਲੱਕੜ ਦੇ, ਆਪਣੇ ਉੱਥੇ ਜਿੱਦਾਂ ਇੰਡੀਆ 'ਚ ਸਿਰਫ ਲੱਕੜ ਦੇ ਟਾਇਰ ਹੀ ਹੁੰਦੇ ਸੀਗੇ ਜਿੱਥੋਂ ਤੱਕ ਮੈਨੂੰ ਪਤਾ। ਆਹ ਲੱਕੜ ਦੇ ਟਾਇਰ ਆਪਣੇ ਪਹੀਏ ਆ, ਉਹਦੇ ਉੱਤੇ ਲੋਹੇ ਦੀ ਇਹਨਾਂ ਨੇ ਚਾਦਰ ਚੜ੍ਹਾਈ ਆ। ਉੱਧਰੋਂ ਨਾਲ ਬ੍ਰੇਕਾਂ ਵੀ ਬੱਗੀ ਨੂੰ ਲਾਈਆਂ। ਸੋਚੋ ਉਸ ਵੇਲੇ 'ਚ ਵੀ, ਵੀ ਕਿਸ ਤਰੀਕੇ ਨਾਲ ਇਹਨਾਂ ਨੇ ਘੁਮਾ ਕੇ, ਮੇਬੀ ਆਹ ਹੈਂਡਲ ਆ, ਪਤਾ ਨਹੀਂ ਇਹਦਾ ਰੱਬ ਜਾਣੇ ਕੀ ਇਹਨਾਂ ਨੇ ਕੀਤਾ। ਬਟ ਇਹ ਕਣਕ ਢੋਣ ਨੂੰ ਬੋਰੀਆਂ 'ਚ ਭਰ ਕੇ ਜਾਂ ਜਿੱਦਾਂ ਵੀ ਇਹਦੇ ਨਾਲ ਕਣਕ ਢੋਂਦੇ ਹੋਣਗੇ। ਲੱਕੜ ਅਜੇ ਵੀ ਕਾਇਮ ਆ, ਮੇਬੀ 100, 150 ਸਾਲ ਪੁਰਾਣੀ ਹੋ ਸਕਦੀ ਆ। ਇਹ ਇਹਨਾਂ ਨੇ ਇਹਦੇ 'ਚ ਇਹਦੀ ਡਿਟੇਲ ਇੱਥੇ ਲਿਖੀ ਆ, ਮੈਂ ਪੜ੍ਹਾਉਣਾ ਵੀ ਇਹ ਕਿਸੇ ਫੈਮਿਲੀ ਕੋਲ ਸੀਗੀ, ਉਹਨਾਂ ਨੇ, ਉਹ ਇਸ ਏਰੀਏ 'ਚ ਰਹਿੰਦੀ ਸੀ ਫੈਮਿਲੀ, ਤੇ ਉਹਨਾਂ ਨੇ ਜਸਟ ਆਪਣੀ ਯਾਦਗਾਰ ਵਜੋਂ ਇਹ ਟਾਊਨ ਦੇ ਸੈਂਟਰ 'ਚ ਲਾ ਤੀ। ਹੁਣ ਜਿਹੜਾ ਟੂਰਿਸਟ ਕੋਈ ਆਉਂਦਾ ਜਾਂ ਕੋਈ ਲੰਘਦਾ ਵੜਦਾ, ਇਹਨੂੰ ਵੇਖ ਕੇ ਜਾਂਦੇ ਆ। ਦੋ ਘੋੜੇ ਜਾਂ ਸ਼ਾਇਦ ਊਂਠ ਵੀ ਹੋ ਸਕਦਾ ਵੀ ਲਾਉਂਦੇ ਹੋਣ ਤੇ ਲਾ ਕੇ ਇਹਦੇ ਨਾਲ ਕਣਕ ਜਾਂ ਆਪਣਾ ਜੋ ਵੀ ਫਸਲ ਬਾੜੀ ਢੋਂਦੇ ਹੋਣਗੇ। ਬਹੁਤ ਸੋਹਣੀ ਲੱਗੀ ਬੱਗੀ ਮੈਨੂੰ ਬਣੀ ਏ, ਮਾਡਲ ਵਧੀਆ, ਡਿਜ਼ਾਈਨਿੰਗ ਵਧੀਆ। ਆਹ ਇਹਦੀ ਕੁਛ ਡਿਟੇਲ ਆ, ਇਹਨਾਂ ਨੇ ਇੱਥੇ ਲਿਖੀ ਆ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਜੋ ਵੀ ਕਿਹੜੀ ਫੈਮਿਲੀ ਕੋਲ ਸੀਗੀ, ਕਾਹਦੇ 'ਚ ਯੂਜ਼ ਹੁੰਦੀ ਸੀ। ਕੰਸਟਰਕਟਡ ਬਾਈ ਕਮਿਊਨਿਟੀ, 2011 'ਚ ਇਹਨਾਂ ਨੇ ਇੱਥੇ ਇਹਨੂੰ ਲਾ ਤਾ ਲਿਆ ਕੇ। ਉਹਨਾਂ ਕੋਲ ਮੋਸਟਲੀ ਇਹ ਕਬਾੜ ਹੀ ਪਿਆ ਹੁੰਦਾ, ਇਹਨਾਂ ਕੋਲ ਸਾਂਭਦੇ ਨਹੀਂ ਗੋਰੇ ਪੁਰਾਣੀਆਂ ਚੀਜ਼ਾਂ, ਸੁੱਟ ਦਿੰਦੇ ਆ ਕਿਸੇ ਬੰਨੇ ਵੀ, ਪਈਆਂ ਰਹਿੰਦੀਆਂ, ਗਲ ਜਾਂਦੀਆਂ। ਤੇ ਇੱਥੇ ਇਹਨਾਂ ਨੇ ਇਹਨੂੰ ਪ੍ਰੋਪਰ ਛੱਪਰ ਜਿਹਾ ਪਾਇਆ ਇੱਕ, ਤੇ ਬਹੁਤ ਲਾ ਲਈਏ ਵੀ ਤਕਨੀਕ ਨਾਲ ਉਸ ਵੇਲੇ ਬੱਗੀ ਬਣੀ ਆ। ਥੱਲੇ ਇਹਦੇ ਲੋਹਾ, ਕੁਛ ਐਂਗਲ ਲੋਹੇ ਦੇ ਨੇ, ਕੁਛ ਆਪਣਾ ਲੱਕੜ ਦੇ ਲਾ ਲਓ, ਬਟ ਜੋ ਵੀ ਲੱਕੜ ਲਾਈ ਉਹਦੇ ਥੱਲੇ ਪਲੇਟ ਲੋਹੇ ਦੀ ਜ਼ਰੂਰ ਲਾਈ ਇਹਨਾਂ ਨੇ। ਪਹੀਏ ਦੇ ਉੱਤੇ ਪੂਰਾ ਲੋਹੇ ਦੀ ਚਾਵੇ, ਪਹਿਲੋਂ ਜਿੱਦਾਂ ਮੈਂ ਦੱਸਿਆ ਸ਼ੀਟ ਚੜ੍ਹਾਈ ਆ, ਔਰ ਸ਼ੀਟ ਵੀ ਕਾਫੀ ਮੋਟੀ ਆ, ਇੱਦਾਂ ਨਹੀਂ ਵੀ ਪਤਲੀ ਪਰਤ ਨਹੀਂ, ਟੀਨ ਜਿਹੀ ਨਹੀਂ ਚੜ੍ਹਾ ਤੀ, ਕਾਫੀ ਵੱਡੀ ਸ਼ੀਟ ਆ। ਇਹਦੇ ਤੇ ਆਪਣਾ ਭਾਰ ਹੁਣ ਰੱਬ ਜਾਣੇ ਕਿੰਨਾ ਲੈ ਕੇ ਜਾ ਸਕਦੇ ਹੋਣੇ, ਬਟ ਵਧੀਆ ਚੀਜ਼ ਆ। ਇਸੇ ਤਰ੍ਹਾਂ ਫੇਰ ਕਿਸੇ ਏਰੀਏ 'ਚ ਕਿਸੇ ਨਵੀਂ ਚੀਜ਼ ਦੇ ਨਾਲ, ਨਵੀਂ ਵੀਡੀਓ ਨਾਲ ਹਾਜ਼ਰ ਹੋਵਾਂਗੇ। ਚੰਗਾ ਜੀ, ਰੱਬ ਰਾਖਾ।